ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਹੜੀ ਵੋਟਰ ਸੂਚੀ ਆ, ਉਹ ਡਾਊਨਲੋਡ ਸਟਾਰਟ ਹੋ ਚੁੱਕੀ ਆ ਹੋਣੀ ਤੇ ਆਪਾਂ ਹੁਣ ਤੁਹਾਨੂੰ ਲਾਈਵ ਪ੍ਰੂਫ ਦਿਖਾਵਾਂਗੇ ਵੀ ਕਿਵੇਂ ਡਾਊਨਲੋਡ ਕਰਨੀ ਆ, ਤੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜਰੂਰ ਦੇਖਿਓ। ਸਭ ਤੋਂ ਪਹਿਲਾਂ ਆਪਾਂ ਗੂਗਲ ਵਿੱਚ ਸਰਚ ਕਰਨਾ ਵਾ ludhiana.nic.in। ਕਰਨ ਤੋਂ ਬਾਅਦ ਸਭ ਤੋਂ ਪਹਿਲਾਂ ਜਿਹੜਾ ਲੁਧਿਆਣਾ, ਉਹਦੇ ਉੱਤੇ ਓਕੇ ਕਰਾਂਗੇ। ਉਸ ਤੋਂ ਬਾਅਦ ਨੀਚੇ ਉੱਪਰ ਦਿੱਤਾ ਹੈ voter list for Gram Panchayat election, ਉਹਦੇ ਉੱਤੇ ਕਲਿੱਕ ਕਰਾਂਗੇ। ਉਸ ਤੋਂ ਬਾਅਦ ਨੀਚੇ ਜਿਹੜਾ ਬਲੂ ਟਿਕ ਆ ਰਿਹਾ ਵਾ, voter list for Gram Panchayat election, ਉਹਦੇ ਉੱਤੇ ਓਕੇ ਕਰਨਾ। ਉਸ ਤੋਂ ਬਾਅਦ ਬਲਾਕ ਦਾ ਨਾਮ ਆਪਾਂ ਜਿਹੜਾ ਐਂਟਰ ਕਰਨਾ ਵਾ। ਇੱਥੇ ਜਿਵੇਂ ਡੇਹਲੋਂ, ਦੋਰਾਹਾ, ਸਾਰੇ ਬਲਾਕ ਆ ਰਹੇ ਆ, ਜਿਹੜੇ ਤੁਸੀਂ ਆਪਣੇ ਬਲਾਕ ਮੁਤਾਬਕ ਇੱਥੋਂ ਦੇਖ ਲਿਓ ਵੀ ਕਿਹੜੀ ਤੁਸੀਂ ਬਲਾਕ ਦੀ ਜਿਹੜੀ ਲਿਸਟ ਡਾਊਨਲੋਡ ਕਰਨੀ ਹੈ। ਜਿਵੇਂ ਸੁਧਾਰ ਬਲਾਕ, ਆਪਾਂ ਉੱਤੇ ਓਕੇ ਕਰ ਦਿੰਨੇ ਆ। ਆ ਨੀਚੇ ਪਿੰਡ ਆ ਚੁੱਕੇ ਆ ਜੀ ਸਾਰੇ, ਠੀਕ ਹੈ। ਜਿਹੜੇ ਇਹਦੇ ਸੁਧਾਰ ਬਲਾਕ ਦੇ ਵਿੱਚ ਪਿੰਡ ਪੈਂਦੇ ਆ, ਉਹ ਨੀਚੇ ਆ ਜਾਣਗੇ। ਜਿਵੇਂ ਸਭ ਤੋਂ ਪਹਿਲਾਂ ਐਤੀਆਣਾ ਮਾ, ਅਕਾਲਗੜ੍ਹ, ਬੱਦੋਵਾਲ, ਭਨੋੜ, ਬੋਪਾ ਰਾਏ ਕਲਾਂ, ਆਬੂਵਾਲ, ਬਢੇਲ, ਚਚਰਾੜੀ, ਸੱਜਾਵਾਲ, ਦਾਖਾ, ਢੋਲਣ, ਇਸ ਤਰ੍ਹਾਂ ਜਿੰਨੇ ਵੀ ਪਿੰਡ ਨੇ ਇਹਦੇ ਵਿੱਚ ਆ ਰਹੇ ਨੇ ਸਾਰੇ। ਟੋਟਲ ਆਪਾਂ ਪਿੰਡ ਦੇਖ ਲੈਂਦੇ ਆ ਕਿੰਨੇ ਨੇ। 43 ਪਿੰਡ ਨੇ, ਠੀਕ ਹੈ। 43 ਪਿੰਡਾਂ ਦੀ ਜਿਹੜੀ ਇਹ ਉਹ ਇਹਦੇ ਵਿੱਚ ਯਾਨੀ ਕਿ ਲਿਸਟ ਹੈਗੀ ਆ ਸੁਧਾਰ ਬਲਾਕ ਦੇ ਵਿੱਚ। ਉਹਦੇ ਮੁਤਾਬਕ ਜਿਵੇਂ ਆਪਾਂ ਚਲੋ ਸਭ ਤੋਂ ਲਾਸਟ ਵਾਲੀ ਦੇਖ ਲੈਂਦੇ ਆ ਸੁਧਾਰ, ਇਹ ਤੇ ਓਕੇ ਕਰ ਦਿੰਦੇ ਆ ਵਿਊ ਡਾਕੂਮੈਂਟ ਤੇ। ਆਪਾਂ ਸੁਧਾਰ ਵਾਲੀ ਆਪਾਂ ਡਾਊਨਲੋਡ ਕਰਕੇ ਦੇਖ ਲੈਂਦੇ ਆ। ਜਿਹੜਾ ਬਲੂ ਕਲਰ ਦਾ ਵਿਊ ਡਾਕੂਮੈਂਟ ਆ, ਉਹ ਤੇ ਓਕੇ ਕਰ ਦਿੰਦੇ ਆ। ਇਹ ਜਿਹੜੀ ਸੁਧਾਰ ਦੀ ਆ, ਉਹ ਜਿਹੜੀ ਸੂਚੀ ਆ ਡਾਊਨਲੋਡ ਹੋ ਚੁੱਕੀ ਆ। ਇਹਦੇ ਵਾਰਡ ਵਾਈਜ਼ ਆ ਸਾਰੇ ਜਿਹੜੇ ਨਾਂ ਦਿੱਤੇ ਆ, ਦੇਖ ਸਕਦੇ ਹੋ ਤੁਸੀਂ, ਜਿੰਨੇ ਵੀ ਵਾਰਡ ਦਿੱਤੇ ਹੋਣਗੇ। ਠੀਕ ਹੈ, ਵਾਰਡ ਨੰਬਰ 1 ਚੱਲ ਰਿਹਾ ਹਲੇ। ਅੱਗੇ ਅੱਗੇ ਵਾਰਡ ਨੰਬਰ 2 ਸਟਾਰਟ ਹੋ ਚੁੱਕਿਆ ਹੁਣ ਇੱਥੋਂ, ਠੀਕ ਹੈ। ਅੱਗੇ ਚੱਲੋਗੇ, ਜਿੰਨੇ ਵੀ ਵਾਰਡ ਆਉਂਦੇ ਆ, ਜਿਹੜੇ ਵੀ ਪਿੰਡ ਵਿੱਚ ਜਿੰਨੇ ਹੈਗੇ ਆ, ਉਹ ਸਾਰੇ ਤੁਹਾਨੂੰ ਸ਼ੋਅ ਹੋਣਗੇ ਇੱਥੇ। ਠੀਕ ਹੈ, ਇਸ ਤਰ੍ਹਾਂ ਤੁਸੀਂ ਜਿਹੜੇ ਆਪਣੇ ਵਾਰਡ ਮੁਤਾਬਕ ਜਿਹੜੀ ਇਹ ਸੂਚੀ ਉਹ ਡਾਊਨਲੋਡ ਕਰ ਸਕਦੇ ਹੋ। ਕਿਉਂਕਿ ਪਹਿਲਾਂ ਆ ਵਾਰਡ ਨੰਬਰ 4 ਆ ਗਿਆ, ਕਿਉਂਕਿ ਪਹਿਲਾਂ ਜਿਹੜੀ ਇਹ ਸੂਚੀ ਡਾਊਨਲੋਡ ਹੋ ਨਹੀਂ ਰਹੀ ਸੀਗੀ, ਕੋਈ ਇਹਦੇ ਸਾਈਟ 'ਚ ਪ੍ਰੋਬਲਮ ਆ ਰਹੀ ਸੀਗੀ ਤੇ ਹੁਣ ਇਹ ਡਾਊਨਲੋਡ ਹੋ ਰਹੀ ਆ। ਤੇ ਜਿਨ੍ਹਾਂ ਨੇ ਵੀ ਇਹ ਸੂਚੀ ਡਾਊਨਲੋਡ ਕਰਨੀ ਆ ਵਾਰਡ ਵਾਈਜ਼, ਉਹ ਤੁਸੀਂ ਆਪਣੀ ਡਾਊਨਲੋਡ ਕਰ ਸਕਦੇ ਹੋ। ਤੇ ਜੇ ਵੀਡੀਓ ਵਧੀਆ ਲੱਗੀ ਹੈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।